ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਦੇ ਆਦੇਸ਼ਾਂ ਤੇ ਪੰਜਾਬ ਪੁਲਿਸ ਵੱਲੋਂ ਡੀਜੀਪੀ ਸ਼੍ਰੀ ਗੌਰਵ ਯਾਦਵ ਦੀ ਅਗਵਾਈ ਵਿੱਚ ਚਲਾਈ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਪੁਲਿਸ ਰੇਂਜ ਰੂਪਨਗਰ ਦੇ ਤਿੰਨਾਂ ਜ਼ਿਲ੍ਹਿਆਂ ਸਾਹਿਬਜ਼ਾਦਾ ਅਜੀਤ ਸਿੰਘ ਨਗਰ, ਫਤਿਹਗੜ੍ਹ ਸਾਹਿਬ ਅਤੇ ਰੋਪੜ ਵਿੱਚ ਪੁਲਿਸ ਨੂੰ ਮਿਲੀ ਸਫਲਤਾ ਬਾਰੇ ਜਾਣਕਾਰੀ ਦਿੰਦਿਆਂ ਡੀਆਈਜੀ ਰੂਪਨਗਰ ਰੇਂਜ Harcharan Singh Bhullar ਨੇ ਦੱਸਿਆ ਕਿ ਤਿੰਨਾਂ ਜ਼ਿਲ੍ਹਿਆਂ ਵਿੱਚ ਨਸ਼ਾ ਤਸਕਰਾਂ ਖਿਲਾਫ ਦੋ ਸੌ ਤਿਹੱਤਰ ਮੁਕੱਦਮੇ ਦਰਜ ਕਰਕੇ ਚਾਰ ਸੌ ਅਠੱਤੀ ਨਸ਼ਾ ਸਮਗਲਰਾਂ ਦੀ ਗ੍ਰਿਫਤਾਰੀ ਕੀਤੀ ਗਈ ਹੈ।
ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਸਾਡੀ ਮੁਹਿੰਮ ਚਲਾਈ ਹੋਈ ਹੈ, ਇਹਦੇ 'ਚ ਮਾਨਯੋਗ ਮੁੱਖ ਮੰਤਰੀ ਸਾਹਿਬ ਤੇ ਸਾਡੇ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਜਿਹੜੀ ਮੁਹਿੰਮ ਹੈ, ਇਹਦੇ ਤੇ ਬੜੇ ਸਾਨੂੰ ਪੋਜ਼ਿਟਿਵ ਜਿਹੜੇ ਰਿਜ਼ਲਟ ਆ ਰਹੇ ਨੇ। ਪਬਲਿਕ ਦਾ ਬੜਾ ਸਾਨੂੰ ਉਹਦੇ 'ਚ ਸਹਿਯੋਗ ਮਿਲ ਰਿਹਾ। ਰੋਪੜ ਰੇਂਜ ਦੇ ਵਿੱਚ ਤਕਰੀਬ ਸਾਡੀਆਂ ਜਿਹੜੀਆਂ ਸੰਪਰਕ ਮੀਟਿੰਗਾਂ ਚੱਲਦੀਆਂ ਨੇ ਲੋਕਾਂ ਨਾਲ ਤੇ ਜਿਹੜੀ ਪਬਲਿਕ ਨੂੰ ਅਸੀਂ ਗਾਈਡ ਕਰ ਰਹੇ ਹਾਂ, ਚਾਰ ਸੌ ਪੈਂਤੀ ਜਿਹੜੀਆਂ ਪੰਚਾਇਤਾਂ ਨੇ ਰੋਪੜ ਰੇਂਜ ਦੇ ਵਿੱਚ, ਇਹਨਾਂ ਨੇ ਮਤੇ ਪਾ ਕੇ ਦਿੱਤੇ ਹੋਏ ਨੇ ਕਿ ਅਸੀਂ ਆਪਣੇ ਪਿੰਡਾਂ ਦੇ ਵਿੱਚ ਨਸ਼ਾ ਨਹੀਂ ਵਿਕਣ ਦੇਣਾ ਤੇ ਜਿਹੜਾ ਵੀ ਕੋਈ ਇਹਨਾਂ ਦੇ ਪਿੰਡ ਦੇ ਵਿੱਚ ਕੋਈ ਬੰਦਾ ਨਸ਼ਾ ਵੇਚਦਾ, ਪੁਲਿਸ ਵੱਲੋਂ ਫੜਿਆ ਗਿਆ ਤੇ ਉਹਦੇ 'ਚ ਇਹਨਾਂ ਨੇ ਲੋਕਾਂ ਨੇ ਪ੍ਰਣ ਕੀਤਾ ਕਿ ਅਸੀਂ ਉਹਦੀ ਕੋਈ ਜ਼ਮਾਨਤ ਨਹੀਂ ਦੇਵਾਂਗੇ, ਸੋਸ਼ਲੀ ਉਹਦਾ ਬਾਈਕਾਟ ਕਰਾਂਗੇ। ਸੋ ਚਾਰ ਸੌ ਪੈਂਤੀ ਪੰਚਾਇਤਾਂ ਇਸ ਤਰ੍ਹਾਂ ਦੀਆਂ ਨੇ ਜਿਹੜੇ ਪਿੰਡਾਂ ਦੇ ਵਿੱਚ ਕੋਈ ਨਸ਼ਾ ਨਹੀਂ ਵਿਕ ਰਿਹਾ ਤੇ ਪਿੰਡਾਂ ਦੇ ਲੋਕ ਸਾਨੂੰ ਬੜਾ ਵੱਡਾ ਜਿਹੜਾ ਨਾਲ ਸਹਿਯੋਗ ਦੇ ਰਹੇ ਨੇ। ਰੋਪੜ ਰੇਂਜ ਦੇ ਤਿੰਨਾਂ ਜ਼ਿਲ੍ਹਿਆਂ ਦੇ ਪਿੰਡਾਂ ਦੇ ਵਿੱਚ ਅਸੀਂ ਬਾਰਾਂ ਸੌ ਅਠਾਈ ਜਿਹੜੀਆਂ ਨੇ ਵਿਲੇਜ ਡਿਫੈਂਸ ਕਮੇਟੀਜ਼ ਬਣਾਈਆਂ ਨੇ ਤੇ ਸ਼ਹਿਰਾਂ ਦੇ ਵਿੱਚ ਅਸੀਂ ਇੱਕ ਸੌ ਅਠਾਹਠ ਜਿਹੜੇ ਆਪਣੇ ਵਾਰਡ ਜਿਹੜੇ ਨੇ, ਉਹ ਅਸੀਂ ਇਹਦੇ ਵਿੱਚ ਡਿਫੈਂਸ ਕਮੇਟੀਆਂ ਦੇ ਤਹਿਤ ਜਿਹੜੇ ਲਏ ਹੋਏ ਨੇ। ਇਹਨਾਂ ਦੇ ਵਿੱਚ ਹਰੇਕ ਵਰਗ ਦੇ ਜਿਹੜੇ ਨੌਜਵਾਨ ਵੀ ਨੇ, ਸਿਆਣੇ ਬੰਦੇ ਵੀ ਨੇ, ਪੜ੍ਹੇ ਲਿਖੇ ਨੇ, ਅਲੱਗ-ਅਲੱਗ ਪਾਰਟੀਆਂ ਦੇ ਨੇ, ਜਿਹੜੇ ਕਿ ਪਬਲਿਕ ਨੂੰ ਚੰਗੀ ਤਰ੍ਹਾਂ ਬਰੀਫ ਕਰਦੇ ਨੇ ਨਸ਼ਿਆਂ ਦੇ ਨੁਕਸਾਨ ਕੀ ਨੇ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਪੰਜਾਬ ਸਰਕਾਰ ਵੱਲੋਂ ਜਿਹੜੀਆਂ ਇਹਨਾਂ ਨੂੰ ਫ੍ਰੀ ਫੈਸਿਲਿਟੀਜ਼ ਦਿੱਤੀਆਂ ਗਈਆਂ ਸਨ ਆਮ ਲੋਕਾਂ ਨੂੰ, ਉਹਦੇ ਵਿੱਚ ਜਿਹਨਾਂ ਬੰਦਿਆਂ ਦੇ ਖਿਲਾਫ ਨਸ਼ੇ ਦੇ ਪਰਚੇ ਦਰਜ ਹੋਏ ਨੇ, ਉਹਨਾਂ ਦੀਆਂ ਸਬਸਿਡੀਆਂ ਤੇ ਫ੍ਰੀ ਫੈਸਿਲਿਟੀਜ਼ ਵੀ ਬੰਦ ਹੋ ਗਈਆਂ ਨੇ। ਇਹਦੇ ਵਿੱਚ ਵੀ ਚੰਗਾ ਜਿਹੜਾ ਪ੍ਰਭਾਵ ਪਿਆ ਤੇ ਜਿਹੜੇ ਲੋਕ ਨੇ ਨਸ਼ੇ ਤੋਂ ਪਿੱਛੇ ਜਿਹੜੇ ਹਟ ਰਹੇ ਨੇ।
ਨਸ਼ਾ ਤਸਕਰਾਂ ਦੀਆਂ ਅਸੀਂ ਜਿਹੜੀਆਂ ਨੇ ਕਾਨੂੰਨੀ ਤਰੀਕੇ ਨਾਲ ਰੋਪੜ ਰੇਂਜ ਦੇ ਵਿੱਚ ਜਿਹੜੀਆਂ ਨੌ ਪ੍ਰਾਪਰਟੀਆਂ ਨੇ, ਉਹ ਜਿਹੜੀਆਂ ਡਿਮੋਲਿਸ਼ ਕੀਤੀਆਂ ਨੇ ਬਕਾਇਦਾ। ਉਹਨਾਂ ਦੇ ਜਿਹੜੀਆਂ ਉਹਨਾਂ ਇਲੀਗਲ ਪ੍ਰਾਪਰਟੀਆਂ ਬਣਾਈਆਂ ਸਨ, ਕਿਤੇ ਉਹਨਾਂ ਨਕਸ਼ਾ ਪਾਸ ਨਹੀਂ ਸੀ ਕਰਾਇਆ ਜਾਂ ਇਸ ਤਰ੍ਹਾਂ ਦੀ ਜਗ੍ਹਾ ਤੇ ਬਣਾ ਲਈਆਂ ਸਨ ਜਿਹੜੀ ਕਿ ਪਬਲਿਕ ਨੂੰ ਉਹਦੇ ਵਿੱਚ ਆਉਣ ਜਾਣ 'ਚ ਰੁਕਾਵਟ ਪੈਦਾ ਹੁੰਦੀ ਸੀ। ਉਹਦੇ ਬਕਾਇਦਾ ਕਾਨੂੰਨੀ ਪ੍ਰੋਸੀਜਰ ਨਾਲ ਜਿਹੜੀਆਂ ਇਲੀਗਲ ਪ੍ਰਾਪਰਟੀਆਂ ਬਣੀਆਂ ਸਨ, ਉਹਨਾਂ ਦੇ ਉੱਤੇ ਜਿਹੜਾ ਐਕਸ਼ਨ ਹੋਇਆ। ਡੀ ਐਡਿਕਸ਼ਨ ਸੈਂਟਰਾਂ ਦੇ ਵਿੱਚ ਅਸੀਂ ਜਿਹੜੇ ਬੱਚੇ ਨਸ਼ਾ ਖਾ ਰਹੇ ਸਨ, ਉਣਤਾਲੀ ਜਿਹੜੇ ਨੇ, ਉਹਨਾਂ ਨੂੰ ਐਡਮਿਟ ਕਰਾਇਆ। ਉਹ ਜਿਹੜੇ ਬੱਚੇ ਆਪਣਾ ਨਸ਼ਾ ਛੱਡ ਸਕਣ, ਸਰਕਾਰ ਵੱਲੋਂ ਜਿਹੜੀ ਵੀ ਉੱਥੇ ਮੈਡੀਕਲ ਫੈਸਿਲਿਟੀਜ਼ ਦਿੱਤੀ ਜਾਂਦੀ ਹੈ ਹੈਲਥ ਡਿਪਾਰਟਮੈਂਟ ਵੱਲੋਂ, ਉਹ ਪ੍ਰੋਪਰ ਉਹਨਾਂ ਨੂੰ ਦਵਾਈ ਜਾ ਰਹੀ ਹੈ। ਅਸੀਂ ਤਿੰਨਾਂ ਜ਼ਿਲ੍ਹਿਆਂ ਦੇ ਵਿੱਚ ਅਲੱਗ-ਅਲੱਗ ਥਾਵਾਂ ਤੇ ਪਹਿਲੀ ਜਨਵਰੀ ਤੋਂ ਲੈ ਕੇ ਤਿੰਨ ਅਪ੍ਰੈਲ ਤੱਕ ਤਿੰਨ ਸੌ ਸੰਤਾਲੀ ਜਿਹੜੀਆਂ ਹੈ ਨੇ ਅਸੀਂ ਸੰਪਰਕ ਮੀਟਿੰਗਾਂ ਕੀਤੀਆਂ ਨੇ। ਕੁਝ ਵੱਡੇ ਪੱਧਰ ਤੇ, ਜਿਵੇਂ ਮੇਰੇ ਪੱਧਰ ਤੇ ਆ ਜਾਂਦੀਆਂ ਨੇ, ਐਸਐਸਪੀ ਪੱਧਰ ਤੇ, ਡੀਐਸਪੀ, ਐਸਪੀ, ਐਸਐਚਓ ਲੈਵਲ ਤੇ ਅਸੀਂ ਤਿੰਨ ਸੌ ਸੰਤਾਲੀ ਏਰੀਏ ਜਿਹੜੇ ਨੇ, ਤਿੰਨ ਸੌ ਸੰਤਾਲੀ ਏਰੀਏ ਜਿਹੜੇ ਅਸੀਂ ਕਵਰ ਕੀਤੇ ਨੇ। ਪਿਛਲੇ ਤਿੰਨਾਂ ਮਹੀਨਿਆਂ ਦੇ ਵਿੱਚ ਅਸੀਂ ਸਤੱਤਰ ਜਿਹੜੇ ਨੇ ਕਸ ਆਪਰੇਸ਼ਨ ਕੀਤੇ ਨੇ, ਅਲੱਗ-ਅਲੱਗ ਨੇ। ਇਹਦੇ ਵਿੱਚ ਕਿਸੇ ਏਰੀਏ ਦੀ ਸਰਚ ਹੈ, ਕਿਤੇ ਰੇਲਵੇ ਸਟੇਸ਼ਨ ਦੀ ਸਰਚ ਹੈ, ਕਿਤੇ ਬੱਸ ਸਟੈਂਡ ਦੀ ਸਰਚ ਹੈ, ਅਲੱਗ-ਅਲੱਗ ਤਰ੍ਹਾਂ ਦੇ ਜਿਹੜੇ ਅਸੀਂ ਪ੍ਰੋਗਰਾਮ ਬਣਾ ਕੇ ਸਤੱਤਰ ਇਹਦੇ 'ਚ ਜਿਹੜੇ ਕੀਤੇ ਹੋਏ ਨੇ। ਤੇ ਚੈਕਿੰਗ ਦੌਰਾਨ ਜਿਹੜੇ ਬੰਦਿਆਂ ਤੇ ਸਾਨੂੰ ਸ਼ੱਕ ਸੀ ਵੀ ਇਹ ਨਸ਼ਾ ਵੇਚਦੇ ਨੇ, ਉਹ ਅਸੀਂ ਅੱਠ ਸੌ ਅਠਵੰਜਾ ਬੰਦੇ ਜਿਹੜੇ ਨੇ ਉਹ ਚੈੱਕ ਕੀਤੇ ਨੇ। ਇਹਦੇ ਵਿੱਚ ਜਿਹੜੇ ਕੋਈ ਬੇਲ ਤੇ ਆ ਗਿਆ, ਕੋਈ ਪਰੋਲ ਤੇ ਆ ਗਿਆ, ਜਾਂ ਜਿਹੜੇ ਬੰਦੇ ਹੋਰ ਨਵੇਂ ਨੇ, ਜਿਹੜੇ ਕੋਈ ਪੈਡਲਰ ਨੇ ਜਿਨ੍ਹਾਂ ਬਾਰੇ ਸਾਨੂੰ ਸ਼ੱਕ ਹੋਇਆ, ਕੋਈ ਵੈਰੀਫਿਕੇਸ਼ਨ ਅਸੀਂ ਇਹਨਾਂ ਦੀ ਬੰਦਿਆਂ ਦੀ ਕੀਤੀ। ਕੈਮਿਸਟ ਸ਼ਾਪਸ ਦੇ ਉੱਤੇ ਅਸੀਂ ਅਲੱਗ-ਅਲੱਗ ਆਪਰੇਸ਼ਨ ਚਲਾਏ ਨੇ ਅਲੱਗ-ਅਲੱਗ ਡੇਟਸ ਦੇ ਵਿੱਚ। ਇਹਦੇ 'ਚ ਅਸੀਂ ਤਿੰਨਾਂ ਜ਼ਿਲ੍ਹਿਆਂ 'ਚ ਦੋ ਵਾਰੀ ਜਿਹੜੇ ਕੈਮਿਸਟ ਦੁਕਾਨਾਂ ਦੀ ਜਿਹੜੀ ਉਹ ਇਹਨਾਂ ਦੀ ਸ਼ਾਪਸ ਨੇ, ਉਹਨਾਂ ਦੀ ਚੈਕਿੰਗ ਕਰਵਾਈ ਹੈ। ਐਨਡੀਪੀਐਸ ਐਕਟ ਦੇ ਤਹਿਤ ਪਿਛਲੇ ਤਿੰਨਾਂ ਮਹੀਨਿਆਂ ਦੇ ਵਿੱਚ ਅਸੀਂ ਦੋ ਸੌ ਤਿਹੱਤਰ ਮੁਕੱਦਮੇ, ਦੋ ਸੌ ਤਿਹੱਤਰ ਜਿਹੜੇ ਕੇਸ ਰਜਿਸਟਰ ਕੀਤੇ ਨੇ। ਇਹਨਾਂ ਚੋਂ ਇਕਤਾਲੀ ਕੇਸਸ ਜਿਹੜੇ ਨੇ ਉਹ ਕਮਰਸ਼ੀਅਲ ਕੁਆਂਟੀਟੀ ਦੇ ਸਨ, ਇਕਤਾਲੀ ਕੇਸਸ ਕਮਰਸ਼ੀਅਲ ਕੁਆਂਟੀਟੀ ਦੇ ਸਨ ਤੇ ਕੁੱਲ ਅਸੀਂ ਚਾਰ ਸੌ ਅਠੱਤੀ ਬੰਦੇ ਪਿਛਲੇ ਤਿੰਨਾਂ ਮਹੀਨਿਆਂ ਦੇ ਵਿੱਚ ਐਨਡੀਪੀਐਸ ਐਕਟ ਦੇ ਤਹਿਤ ਜਿਹੜੇ ਗ੍ਰਿਫਤਾਰ ਕੀਤੇ ਨੇ।